ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆਂ ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ ਪਿੰਡ ਦੋਸਤੋ ਵੀਰ ਦਾ ਬਲੇਰ ਤਹਿਸੀਲ ਪੱਟੀ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਗੁਰਸਾਹਬ ਸਿੰਘ ਨਾਮ ਵੀਰ ਦਾ ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਅਪਲੋਡ ਕਰਨੀ ਹੈ ਦੋ ਨਾਗ ਦੋਸਤੋ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗਾ ਇੱਕ ਮੱਝ ਬਿਲਕੁਲ ਤਾਜੀ ਸੀ ਤੇ ਇੱਕ ਦੋਸਤੋ ਇਹ ਗਾਂ ਇਹ ਵੀ ਬਿਲਕੁਲ ਤਾਜੀ ਸੀ ਹੈ ਇਹਨਾਂ ਪਸ਼ੂਆਂ ਦੋਹਾਂ ਦੀ ਡਿਟੇਲ ਆਪਾਂ ਸਾਰੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰ ਲਾਂਗੇ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਨਿਰਖ-ਬਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆਕੇ ਕਰਨੀ ਹੁੰਦੀ ਆ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੇੜੀ ਗੱਲ ਨਾ ਹੋਵੇ ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਨਾਲ ਲੱਗਦੇ ਬੈਲ ਬਟਨ ਵਾਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਆਪਡੇਟ ਸਭ ਤੋਂ ਪਹਿਲੇ ਤੁਹਾਡੇ ਤੱਕ ਪਹੁੰਚਦੀ ਰਹੇ ਆਓ ਆਪਾਂ ਵੀਰਾਂ ਨਾਲ ਗੱਲਬਾਤ ਕਰਕੇ ਡਿ हां जी भाई सस्का र जी सस्का र जी सस्का र और भाई जी ठीक ठाक है है बढ़िया बाबा नानक दी कृपा जी शुक्रिया जी चली गंदा बढ़िया काम हां जी हां जी बढ़िया बढ़िया जी एड्रेस बोल दी जी एड्रेस अपना ਪਿੰਡ ਬਲੇਰਾ ਜਿਲ੍ਹਾ ਤਰਨਤਾਰ ਤਹਿਸੀਲ ਪੱਟੀ हां जी ਫੋਨ ਨੰਬਰ ਹੈਗਾ ਜੋ 7529945428 ਠੀਕ ਹੈ ਜੀ ਤੇ ਨਾਂ ਆਪਣਾ ਐ ਗੁਰਸਾਰ ਸਿੰਘ ਠੀਕ ਹੈ ਜੀ हां जी ਫੋਨ ਨੰਬਰ ਦੋਸਤੋ 75299 45428 ਨੰਬਰ ਦੋਸਤੋ ਸਾਹਮਣੇ ਸਕਰੀਨ ਤੇ ਵੀ ਚੱਲਦਾ ਉਹ ਨੰਬਰ ਵੇਖ ਲਓ ਵੀ ਇਦਾਂ ਨੋਟ ਕਰ ਲਿਓ हां जी ਵੀਰ ਜੀ 2 ਨਾ ਗਿਆ ਅੱਜ ਆਪਣੇ ਕੋਲੇ हां जी ਵੀਰ ਜੀ 2 ਨਾ ਗਿਆ ਇਕ ਆ ਮੈਂ ਗਾਂ ਆ ਬਿਲਕੁਲ ਤਾਜੀ ਸੂਈ ਬਿਲਕੁਲ ਤਾਜੀ ਕੱਲ ਰਾਤ ਸੀ ਜੋ ਅੱਛਾ ਜੀ ਹਾਂ ਜੀ ਦੋਵੇਂ ਦਾ ਤਕਰੀਬ ਵੀ ਆ ਗਾਂ ਪਿੰਨੋ ਸਹੀ ਹੈ ਦੋ ਘੰਟਾ ਡੇਢ ਘੰਟਾ ਤੇ ਆ ਬੰਗਰੇਵ ਘੰਟਾ ਡੇਢ ਜੀ ਦੋਵੇਂ ਪਹੁੰਚ ਆ ਕੱਲ ਦੇ ਸੂਈ ਕੱਲ ਰਾਤ ਆਤੇ ਹਾਂ ਜੀ ਅੱਛਾ ਵੀਰ ਜੀ ਗਾਂ ਦੇ ਕੋਲ ਹੁਣ ਬੋਲਾ ਕਿੰਨਾ ਜੀ ਵੀਰ ਜੀ ਆਟਾ ਤੇ ਗਾਂ ਦੇ ਥੱਲੇ ਬੋਲਾ ਹੋਵੇ 15 ਹੀ ਆਪਾਂ 14 ਕਿਲੋ ਜਿਹੜਾ ਚਵਾ ਕੇ ਦੇਵਾਂਗੇ ਚਵਾ ਕੇ ਹਾਂ ਠੀਕ ਹੈ ਇਹ ਆ ਇੱਕ ਦੋ ਦਿਨਾਂ ਦੇ ਵਿੱਚ ਤੇ ਗਾੜੀ ਸੇਵਾ ਕਰਾਂਗੇ ਤਾਂ ਬੋਲੇ ਗਾਂ ਵਾਲੀ ਗਾਂ ਦੁੱਧ 17 18 ਕਿਲੋ ਬਣਾ ਦੇ ਆਪਾਂ ਇਹ ਨਹੀਂ ਕਹਿੰਦੇ ਵੀ ਵੀਰ ਮਨਾਰੂ ਕੰਜੀ ਮਨਾਰੂ ਹਾਂਜੀ 17 18 ਕਿਲੋ ਰਾਮਨਾਦ ਹੋ ਗਈ 14 18 ਕਿਲੋ ਹਾਂਜੀ ਪਾ ਲਓ ਜੀ ਦੋਸਤੋ ਇਹਦੀ ਥਣਾ ਥਣਾ ਦੀ ਕੁਆਲਿਟੀ ਕਰ ਲੋ ਚੈੱਕ ਲਓ ਜੀ ਨੋਕੜਾ ਥਣਾ ਤੇ ਜਿਹੜੀ ਮਿਲਕ ਵੈਨ ਹੈ ਦੋਸਤੋ ਇਹ ਕਾਫੀ ਮੋਟੀ ਲੱਗੀ ਹੈ 14 ਕਿਲੋ ਦੁੱਧ ਹੁਣ ਬੋਲਾ ਜਿਹੜਾ ਤਿਆਰ ਆ ਵੀਰ ਕਹਿੰਦਾ ਵੀ ਭਾਵੇਂ ਕੋਈ ਇੱਕ ਟਾਈਮ ਦੋ ਟਾਈਮ ਚੋ ਕੇ ਬੇਸ਼ੱਕ ਆਪਣੀ ਤਸੱਲੀ ਕਰ ਲੈ ਅੱਛਾ ਵੀਰ ਜੀ ਬੱਚਾ ਬਾਕੀ ਵੀ ਜੀ ਠੰਡੀ ਧੀਰੀ ਬੜੀ ਆ ਲਓ ਜੀ ਦੇਖੋ ਠੰਡੀ ਧੀਰੀ ਕਰਾ ਚਵਾਈ ਲੱਗੀ ਪਾ ਲਓ ਜੀ ਇਹ ਇਹ ਵੀ ਉਹ ਜੀ ਸ਼ੁਕਰਗਾਂ ਹੋ ਗਈ ਲਓ ਜੀ ਦੇਖੋ ਚੈੱਕ ਕਰੋ ਮੋਗੇ ਹੋ ਗਏ ਧਾਰਾ ਜੀ ਚਾਰ ਖਰਾਂ ਦੇ ਵਿੱਚੋਂ ਬੱਚਾ ਦੀ ਦਿੱਤਾ ਨਹੀਂ ਬੱਚਾ ਬੱਚਾ ਮਗਰ ਇਹ ਜੀ ਮਗਰ ਬੱਚਾ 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 ਠੀਕ ਹੈ ਜੀ ਹਾਂ ਜੀ ਅੱਛਾ ਤੇ ਗਰਸਾ ਵੀਰੇ ਦਾ ਮੁੱਲ ਕੀ ਕਰਨਾ ਹੈ ਮੋਲ ਵਿੱਚ ਜੇ ਆਪਾਂ ਲੈਣ ਦੇਣ ਵਾਲਾ ਕਰੀਦਾ ਭਈ ਬਾਹਰ ਹਰ ਆਪਾਂ ਇਹ ਨਹੀਂ ਵਿਆਹ ਕੇ ਬਾਹਰ ਕਰੀ ਦੇਖਣ ਚਾਹੀਦਾ ਲਾਗੇ ਕੇ ਦੀ ਇੱਕ ਘਰ ਆਈ ਦੀ ਇੱਕ ਦੀ ਲਾਗੇ ਚੰਗੀ ਹੋਈ ਚਾਹੀਦਾ ਦੂਜਾ ਲਿਆਂਦਾ ਮੇਰੀ ਉਨੇ ਦੀ ਹਾਂਜੀ ਹਾਂਜੀ ਤੇ ਮਾਲ ਇਸੇ ਕਰਕੇ ਜਿਹੜਾ ਕੋਈ ਆਖੀ ਇਹਦਾ ਬਲਾਣੇ ਦੀ ਨਹੀਂ ਵੇਖੀ ਠੋਕੇ ਦੀ ਨਹੀਂ ਵੇਖੀ ਤੇ ਮਾਲ ਆ ਬਾਕੀ ਭਾਅ ਮੁਤਾਬਕ ਕਰਾ ਜਿਹਨੇ ਪੈਸੇ ਦੇਣੇ ਆ ਹਾਂਜੀ ਤੇ ਬਾਕੀ ਆਪਾਂ ਮੋਲ ਕਰਦੇ ਹਾਂ 65000 ਰੁਪਿਆ ਹਾਂਜੀ ਤੇ ਇੱਕ ਨਾ ਕੁ ਮਾਨਤਾ ਤੇ ਬਾਹਰੀਆ ਦੇ ਵਿੱਚ ਗਾ ਦੇ ਰਾਂ 60 ਬੁਰੇ ਦੀ ਕਰੀ ਚਲੋ 60 ਦੀ ਦੇ ਰਾਂ ਠੀਕ ਹੈ ਹਾਂਜੀ ਲੈ ਜੀ ਕੱਢੋ ਬਾਹਰ ਲੋ ਦੋਸਤੋ ਸੂਆ ਦੇ ਜਸੂਈ ਜਸੂਈ ਆ ਕੱਲ ਦੀ ਕੱਲ ਦੀ ਸਹੀ ਆ ਹਾਂਜੀ ਬਾਕੀ ਅੱਛੀ ਬਹੁਤ ਜਾਈ ਚੰਗੀ ਆ ਦੱਜਾ ਸੂਆ ਥਾਂ ਥਾਂ ਵੇਖੋ ਬੇ ਕਬੂਤੀ ਦੀ ਬਰੀਕੀ ਕਿੰਦੀ ਵਧੀਆ ਲੱਗੀ ਕਰੋ ਚੱਕ ਜੀ ਅੱਛਾ ਫਿਰ ਜੇਜੂ ਨੂੰ ਪੂਰੀ ਪ੍ਰੋਫਾਈਲ ਜੇਜੂ ਦਾ ਮੈਨ ਟੋਟਲਾ ਵਧੀਆ ਪਾਈ ਆ ਗਈ ਲੈ ਲੋ ਜੀ ਕਰੋ ਚੱਕ ਜੀ 14 ਕਿਲੋ ਦੋਸਤੋ ਹੁਣ ਜਿਹੜਾ ਬਹੁਤ ਤਿਆਰ ਆ 65000 ਰੁਪਏ ਡਿਮਾਂਡ ਰੱਖੀ ਗਈ ਆ 60000 ਦੇ ਵਿੱਚੋਂ ਤੁਹਾਡਾ ਆ ਆਂਗਿਆਂ ਦਾ ਮਾਨ ਤਾਂ ਜਿਹੜਾ ਸ਼ੋਰ ਛੱਪਾ ਮੌਕੇ ਤੇ ਜ਼ਰੂਰ ਹੋਊਗਾ ਗਾਂ ਚੰਗੀ ਚੰਗੀ ਬਰੀਕ ਵਾਲੀ ਸੋਹਣੀ ਬਰੀਕ ਵਾਲੀ ਗਾਂ ਹਾਂਜੀ ਵ ਚੈੱਕ ਕਰ ਲਓ ਜੀ ਲਓ ਜੀ ਕਰੋ ਚੈੱਕ ਜੀ ਬਾਕੀ ਖੰਡੀ ਤੇਰੀ ਬਹੁਤ ਜਾਰੀ ਲਓ ਜੀ ਕਰੋ ਚੈੱਕ ਵੇਖੋ ਥਾਨ ਗੱਡਾ ਮਈਆਂ ਅੱਗ ਲੱਗਾ ਰੁਗ ਰੁਗ ਦਾ ਦੋਤੋ ਪੂਰਾ ਨੱਗਰ ਪੂਰਾ ਠੋਸ ਆਰਡਰ ਚੈੱਕ ਤੁਸੀਂ ਕਰ ਲਓ ਬਾਕੀ ਚੋਕ ਇਹ ਤਸੱਲੀ ਕਰ ਲਿਓ ਕਿਉਂਕਿ ਸੂਆ ਸੂਆ ਪਸ਼ੂ ਬੇਸ਼ੱਕ ਦੋ ਟਾਈਮ ਚੋਰੋ ਲਓ ਜੀ ਕਰੋ ਚੈੱਕ ਬੱਚਾ ਦੋਸਤੋ ਬੱਚਾ 나ੜੂਆ ਨਾਲ ਇਹ ਬੱਚੇ ਦਾ ਵਿਖਾ ਦੇਣੇ ਅੰਗਲੇ ਨਾਲੂ ਦੇ ਨਾਲ ਇਹ ਸਾਹ ਦੇਖੋ ਲਓ ਜੀ ਆ ਕਰੋ ਜੀ ਚੈੱਕ ਗਿੱਲਾ 나ੜੂਆ ਆ ਲਓ ਜੀ 65000 ਰੁਪਏ ਡਿਮਾਂਡ 60000 ਦੇ ਵਿੱਚੋਂ ਤੁਹਾਡਾ ਆ ਜਾਣਗੇ ਦਾ ਮਾਨਤਨ ਮੌਕੇ ਤੇ ਸ਼ੋਰ ਛੱਪਾ ਜਰੂਰ ਹੋਊਗਾ ਮੋਲ ਵੀਡੀਓ ਵਾਲੇ ਫ੍ਰੀਸਟੇਜ ਹੁੰਦੇ ਬੈਕ ਸਾਈਡ ਤੋਂ ਆਰਡਰ ਦੀ ਕੁਆਲਿਟੀ ਚੈੱਕ ਕਰ ਲਓ ਜਿਹੜੀ ਗੇਨਸ ਮਹਾਨ ਨੇ ਤਾਂ ਤੁਸੀਂ ਚੈੱਕ ਕਰ ਲਿਓ ਆ ਲਓ ਜੀ ਅੱਛਾ ਉਲਟ ਬਹਿਣੀ ਵਾਲੇ ਪਾਸੋਂ ਥਾਂ ਦੀ ਕੁਆਲਿਟੀ ਚੈੱਕ ਕਰ ਲਓ ਜੀ ਲਓ ਜੀ ਕਰੋ ਚੈੱਕ ਚਾਰੇ ਥਾਂ ਦੇ ਨਿਕਲਵੇਂ ਗੈਰ ਦੇ ਵਿੱਚ ਆ ਦੀ ਫੇਸ ਕੁਆਲਿਟੀ ਚੈੱਕ ਕਰ ਲਓ ਬਾਕੀ ਜੀ ਗਾਵਾ ਸੁਈ ਹਾਂਜੀ ਪਤਾ ਕਿ ਆਪਾਂ ਲਾਮੇ ਦਾ ਕੰਮ ਨਹੀਂ ਵਿੱਚ ਕਰਨਾ ਹਾਂਜੀ ਹਾਂਜੀ ਤੇ ਆਪਾਂ ਇਹਨਾਂ ਨੂੰ ਝੂਠ ਮਾਰ ਕੇ ਤਾਂ ਜਾਦ ਕੇ ਵੀ ਆਓ ਗੱਲ ਦੋ ਟਾਈਮ ਤਿੰਨ ਟਾਈਮ ਤਸੱਲੀ ਕਰੋ ਤਸੱਲੀ ਕਰਨਾ ਦੀ ਹਨਾ ਤਸੱਲੀ ਕਰਕੇ ਜੇ ਪਾਸ ਹੋਵੇ ਖੜੇ ਨਹੀਂ ਤੇ ਗਾਂ ਮੇਰੇ ਘਰੇ ਵਧੀਆ ਹਾਂਜੀ ਠੀਕ ਠੀਕ ਹੈ ਹਾਂਜੀ ਗੱਲ ਦੋਸਤੋ ਵਧੀਆ ਗਈ ਹੈ ਵੀਰ ਨੇ ਕਿਉਂਕਿ ਸੋਏ ਪਹਨੂ ਬੇਸ਼ੱਕ ਆਪਣੀ ਵੀਡੀਓ ਕਾਲ ਤੇ ਚੁਵਾਈ ਕਰਾ ਲਿਆ ਕਰੋ ਜੇ ਕੋਈ ਵੀਰ ਦੂਰ ਤੋਂ ਵੀਡੀਓ ਦੇਖਦਾ ਨਾ ਤੇ ਚੁਵਾਈ ਬੇਸ਼ੱਕ ਆਪਣੀ ਵੀਡੀਓ ਕਾਲ ਤੇ ਕਰਵਾਓ ਪਹਿਲੀ ਗੱਲ ਤੇ ਇੱਕ ਟਾਈਮ ਜਿਹੜੀ ਵਿజిਟ ਜਰੂਰ ਕਰਿਆ ਕਰੋ ਆਓ ਜੀ ਮੱਝਬਾਰੇ ਦੱਸੀ ਗਈ ਸੀ ਵੀਰ ਜੀ ਆਜ ਦਜੇਸੂਏ ਝੋਟੀ ਜੋ ਇਹ ਵੀਰ ਜੀ ਪੀਰੇ ਸੋਹ ਹਰਿਆਣੇ ਚੋਂ ਆਏ ਜੀ ਹਰਿਆਣੇ ਚੋਂ ਆਇਆ ਦੋਸਤੋ ਇਹਦੀ ਐਬੀਜੀਡੀ ਫੇਸ ਦੇਖੋ ਵੀਰ ਜੀ ਕੰਨ ਦੇਖੋ ਜਿੱਦਾਂ ਬੁਲੇ ਨੇ ਗਾਂ ਦਾ ਕੰਨ ਨਿਕਾ ਨਿਕਲ ਗਿਆ ਚੱਪਾ ਚੱਪਾ ਇਹ ਪ्योर ਹਰਿਆਣੇ ਦੀ ਮੈਂ ਉਧਰ ਦੀ ਲਓ ਜੀ ਦੋਸਤੋ ਚੈੱਕ ਤੁਸੀਂ ਕਰ ਲਓ ਹਾਂ ਜੀ ਬਾਕੀ ਜਿਹੜੇ ਵੀਰ ਨਿਰਖ ਪਰ ਕਰਦੇ ਉਹਨਾਂ ਨੇ ਪਰਖ ਆਪ ਕਰ ਲੈਣੀ ਹੈ ਸਵੇਰ ਦੂਜਾ ਸੂਈ ਤੇ ਇਹ ਵੀਰ ਕੱਲ ਦੀ ਸੂਈ ਇਹ ਕੱਲ ਦੀ ਸਹੀ ਹੈ ਜੀ ਕਿੰਨਾ ਬੋਲਾ ਤਿਆਰ ਹੋਣ ਇਹਦੇ ਤੇਲੇ ਬੋਲਾ ਹੋਵੇ 11 ਪਾ 10 ਕਿਲੋ ਜਿਹੜਾ ਚਵਾ ਕੇ ਦੇਵਾਂਗੇ ਜਿਹੜਾ ਅੱਜ ਹੀ ਰਾਂਗੇ ਚ ਠੀਕ ਹੈ ਜੀ ਜੇ ਤਾਂ ਕੱਲ ਨੂੰ ਆਏ ਫੇ ਕੱਲ ਨੂੰ ਗਾਂ ਪਰ ਇਹਨੇ ਸੇਵਾ ਕੀਤੀ ਧੋ ਤੇ ਵਾਦੀ ਵਾਦੀ ਇਹ ਮਰਾ ਬਹੁਤ ਚੰਗਾ ਹੋਇਆ ਬੱਚਾ ਮਰਾ 28 ਦੇ ਹਾਂ ਲੋ ਜੀ ਚੈੱਕ ਕਰ ਲਓ ਆ ਵੀ ਦੋਸਤੋ ਵੇਖੋ ਸ਼ਾਈਨੇ ਗੇਰੀ ਵੇਖੋ ਮਾਜੀ ਦੀ ਲੋ ਜੀ ਬੱਚਾ ਤਰਾ ਨਾੜੂ ਨਾਲ ਹੈ ਨਾਰਵਾ ਨਾਲ ਇਹਦੀ ਬੱਚਾ ਵੈਸੇ ਨਾੜੂ ਪਸ਼ੂ ਖਾ ਜਾਂਦਾ ਵਾ ਆਵੇ ਨਾਲ ਹੈਗਾ ਹਾਂਜੀ ਆ ਹੈਗਾ ਜੀ ਨਾਰ ਨਾਲੂ ਚੈੱਕ ਕਰ ਲਓ ਬਾਕੀ ਜਿਹੜਾ ਵੀਰ ਹੋਊ ਆਪਣੀ ਪਸੰਦੀ ਕਰ ਲੈ ਲੋ ਜੀ ਇਹਦੀ ਫੇਸ ਕੁਆਲਟੀ ਮਾਜੀ ਦੀ ਵੇਖੋ ਬਾਕੀ ਵੀਰ ਜੀ ਮੈਂ ਇਹ ਵੀ ਗਾ ਮਾਰ ਕੀਆ ਲੋ ਜੀ ਵੇਖੋ ਆ ਲੋ ਜੀ ਕਰੋ ਚੈੱਕ ਲੋ ਜੀ ਲੋ ਜੀ ਬਿਨਾ ਬੱਚੇ ਤੋਂ ਲੋ ਕਰੋ ਚੈੱਕ ਵੇਖੋ ਇਹੋ ਜਿਹੇ ਬਹੁਤ ਘੱਟ ਮਿਲਦੀਆਂ ਨੇ ਦੋਸਤੋ ਇਹ ਜੇ ਰਵੇ ਦੀ ਮੱਝ ਬਾਕੀ ਨਸਲ ਦੇ ਵੀਰ ਜੀ ਆਪਾਂ ਡੰਗਰ ਤੇ ਕਰਦਾ ਲਾਮਾ ਲੜਾ ਜੋਰ ਦੱਸਾਂਗਾ ਹੋ ਨਿਕਲੂਗਾ ਲੋ ਜੀ ਕਰੋ ਚੈੱਕੀ ਦੋਸਤੋ ਵੇਖੋ ਅਛਾ ਵੀਰ ਜੀ ਦੋ ਗੱ ਤੁਸੀਂ ਦੱਸਤਾ ਬੋਲਾ 10 ਕਿਲੋ ਤਿਆਰ ਹੈ ਹਨਾ ਹਾਂਜੀ ਹਾਂਜੀ ਸਵੇਰ ਦੁੱਧ ਜਸੂਈ ਤੇ ਇਹਦੀ ਡਿਮਾਂਡ ਕੀ ਰੱਖੀ ਹੋਈ ਵੀਰ ਜੀ ਡਿਮਾਂਡ ਦੇ ਉਤਰਾ ਬਾਹਰ ਦੇ ਵੀ ਮੈਂ ਤਾਂ ਇਹ ਕਪਈਆਂ ਤਰੀ ਕਰੀ ਜਾਂਦੇ 80 ਕਰੀ ਜਾਂਦੇ ਆ ਹਾਂਜੀ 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 ਤੇ ਆਪਾਂ ਲੈਣ ਦੇਣਾ ਦਾ ਮੁੱਲ ਕਰਨਾ ਵਾ 140 1 ਲੱਖ 40 ਹਜ਼ਾਰ ਹਾਂਜੀ ਕਿੰਨਾ ਕੋ ਮਾਨਤਾ ਨਹੀਂ ਉਹਦੇ ਜੋ ਮਾਨਤਾੜ ਆਪਾਂ ਜਿਹੜੇ ਛੋੜ ਛੱਪਾ ਕਰਾਂਗੇ 135 ਦਵਾਗੇ ਚ ਛੋੜ ਛੱਪਾ ਕਰਾਂਗੇ 135 ਹਜ਼ਾਰ 135 ਹਜ਼ਾਰ ਗਜੈਸ ਹੈ ਵੀ 35 ਚ ਹੋਰ ਵੀ ਉਹ ਜਿਹੜਾ ਕੋਈ ਦੂਰੋਂ ਨੇੜਾ ਵੀ ਆਊਗਾ ਅਰ ਜਲਾ ਮਾਤਾੜ ਕਰਾਂਗੇ ਬਾਕੀ ਮੈਂ ਬਹੁਤ ਜਾਈ ਚੱਗੀ ਇਹ ਨਾ ਕੋਈ ਆ ਕੇ ਆਖੇ ਵੀ ਵੜਾ 1.5 ਲੱਖ ਲੈ ਲੈ ਆਪਾਂ ਮੁੱਲ ਜਿਹੜਾ ਲਾ ਲੈਣਾ ਬਾਕੀ ਤੁਹਾਨੂੰ ਬੜਾ ਬਾਜ਼ਾਰ ਤੇ ਆ ਬਾਕੀ ਦੋਸਤੋ ਮੈਂ ਦੀ ਤੁਸੀਂ ਬਰੀਕੀ ਵੇਖੋ ਸ਼ਾਈਨਿੰਗ ਵੇਖੋ ਜੀ ਤੇ ਇਹ ਜਿਹੜੀ ਅਸਲੀਅਤ ਸੁਣੀ ਤੁਹਾਨੂੰ ਖਾਦੀਆਂ ਬਿਨਾ ਬੱਚੇ ਤੋਂ ਵੀਰ ਨੇ ਧਾਰਾ ਮਾਰਤੀਆਂ ਜੇ ਦੇਖ ਕੱਢੋ ਬਾਹਰ ਜੀ ਪੋਤਰਾ ਜਿਹੜੇ ਬੰਦੇ ਦਾ ਮੈਂ ਵੀਰ ਜੀ ਲਈ ਨਾ ਉਹਨੇ 140 ਦੀ ਪੀਐਸ ਵੀ ਆਪ ਮੈਂ ਲੈਂਦੀ ਠੀਕ ਹੈ ਜੀ ਹਾਂਜੀ ਸੋਣ ਆਪਾਂ ਮੋਲ 140 ਦਿੱਤਾ ਲੋ ਜੀ ਕਰੋ ਚੱਕ ਦੋਸਤੋ 1 ਲੱਖ 40000 ਰੁਪਏ ਦੀ ਡਿਮਾਂਡ ਰੱਖੀ ਗਈ 135000 ਦੇ ਵਿੱਚੋਂ ਤੁਹਾਡਾ ਆਆਂ ਗਿਆ ਦਾ ਮਾਨ ਤਾਂ ਜਿਹੜਾ ਛੋੜ ਛੱਪਾ ਜ਼ਰੂਰ ਹੋਊਗਾ ਆਹ ਲੋ ਜੀ ਦਾ ਕਾਗਜ਼ ਚੈੱਕ ਕਰੋ ਸੂਕ ਏ ਥੋੜੀ ਜੀ ਲੱਪੇ ਦੇ ਵਿੱਚ ਜ਼ਰੂਰ ਹੈ ਕਿਉਂਕਿ ਜਦੋਂ ਪਸ਼ੂ ਸੱਜਰ ਸੁੰਦਾ ਲੱਪਾ ਥੋੜਾ ਜ ਇਹ ਲਓ ਜੀ ਕਰੋ ਚਾਤ ਮੇਰੇ ਵੀਰੋ ਆਹ ਲਓ ਜੀ ਆਰਡਰ ਕੁਆਲਟੀ ਪੂਰਾ ਫਸਵਾ ਆਰਡਰ ਤਿਆਰ ਕੀਤਾ ਜੀ ਕਰਮਾਈ ਇਹ ਆਹ ਲਓ ਜੀ ਇਹ ਲਓ ਜੀ ਬਾਕੀ ਇਹ ਢੀ ਇਹ ਵੀ ਗਾਂਵ ਆਲਾ ਕੰਮ ਆ ਜਿੱਥੇ ਮਾਜੀ ਰਸਾ ਛੁੱਟ ਕੇ ਬਹਿ ਜਾਂਦੇ ਲੋ ਜੀ ਕਰੋ ਚਾਤ ਇਹ ਨਹੀਂ ਬਲੱਤ ਮਾਰ ਕੇ ਦੋ ਪਰੋਨੇ ਬੈਠੇ ਹੋਣਗੇ ਲੱਤ ਮਾਰ ਕੇ ਹੋ ਜਾਊਗੀ ਹਾਂ ਲਓ ਜੀ ਕਰ ਲਓ ਚੱਕ ਜਦੋਂ ਮਰਜੀ ਇਹ ਫ੍ਰਿਜ ਆ ਜਦੋਂ ਮਰਜੀ ਬਹਿ ਜਾ ਚੱਕ ਲਓ ਜੀ ਦੀ ਪਿੱਠ ਪਰ ਵੀ ਦੋਸਤੋ ਕਰੋ ਚੜਾਈ ਚੱਕ ਵੇਖੋ ਜੀ ਦੀ ਕਰਮਾਈ ਦੀ ਮਸਲ ਬਰੀਡ ਹਰ ਇੱਕ ਚੀਜ਼ ਬਾਕੀ ਦੋਸਤੋ ਇਹੋ ਜਿਹੇ ਕਰਮਾਲੀਆਂ ਆਉਂਦੀਆਂ ਜੀ ਹਰਿਆਣੇ ਦੇ ਵਿੱਚੋਂ ਤੁਹਾਨੂੰ ਪਤਾ ਹੀ ਐ ਜਿਹੜੇ ਵੀਰ ਪਸ਼ੂ ਉਧਰੋਂ ਲਿਆਉਂਦੇ ਆ ਖਰੀਦ ਕੇ ਮੇਨ ਜਰੀ ਦੋਸਤੋ ਤੇਰ ਮਜਬੂਤ ਵਿਖਾਉਣੀ ਆ ਆ ਵੇਖੋ ਜੀ ਦੀ ਕਰੋ ਚੈੱਕ ਆ ਸਾਰੀ ਹਰ ਇੱਕ ਚੀਜ਼ ਦੀ ਚੈੱਕ ਕਰ ਲਓ ਲਓ ਜੀ ਦਾ ਪਿੱਠ ਪੋੜਾ ਵੇਖੋ ਦੋਸਤੋ ਬਾਕੀ ਇਹ ਜੀ ਆ ਸੂਰੋਂ ਲੈ ਕੇ ਥੱਲੇ ਦਾ ਕਾਡਰ ਕੁਆਲਟੀ ਲੱਗੀ ਜੇ ਲਓ ਜੀ ਬਾਕੀ ਦੇਖੋ ਸੈਂਕਾ ਕੱਢਾ ਲਗਾ ਆ ਰਵੀ ਜੀ ਦੇਖੋ ਆਕੇ ਨਾ ਵੀ ਇੰਨੇ ਰੁਪਈਆ ਲੰਗਦਾ ਰੁਪਈਆ ਨਹੀਂ ਵੇਚੀ ਲੰਗਦਾ ਇਹ ਤਾਂ ਕਿੰਨੀ ਬਰੀਕੀ ਛੋਟੀ ਜੀ ਪੱਬਲੀ ਬੁੱਤੀ ਲੱਗੀ ਜੀ ਦੇਖੋ ਜੀ ਕਰੋ ਚੈੱਕ ਮਿਲਕ ਮੈਨੇ ਦੀ ਕਾਫੀ ਮੋਟੀ ਹੈ 1,40,000 ਰੁਪਿਆ ਡਿਮਾਂਡ ਰੱਖੀ ਆ 1,35,000 ਤੁਹਾਡਾ ਆਂ ਕਹਿੰਦਾ ਮਾਨਤਨ ਹੋਊਗਾ ਆਹ ਦੇਖੋ ਜਿੱਥੇ ਵੀਰ ਹੱਥ ਮਾਰ ਰਿਹਾ ਜੀ ਆਹ ਵੇਖੋ ਚੀਜ਼ ਕਰੋ ਚੈੱਕ ਜੀ ਬਾਕੀ ਦਾ ਵੀਰ ਜੀ ਇਹੋ ਜੀ ਨਹੀਂ ਕੋਈ ਗੱਲ ਓ ਜੀ ਜੋ ਦੱਸਾਂ ਲਈ ਦੇਖੋ ਹਾਂ ਲਓ ਜੀ ਕਰੋ ਚੈੱਕ ਜੀ ਜਾਰੀਆਂ ਘਰਾਵੇ ਕਿ ਬੀਬੀਆਂ ਚੋਦੀਆਂ ਕੋਈ ਆਹ ਦੀ ਲੱਤ ਮਾਰੂ ਛੜ ਮਾਰੂ ਇਹ ਤਾਂ ਮੈਂ ਮੈਂ ਨਾ ਵੀ ਘਰ ਰੱਖਣ ਵਾਲੀ ਆ ਵੇਖ ਚੈੱਕ ਕਰੋ ਜਿੰਨੀ ਮਰਜ਼ੀ ਹਰ ਲਈਓ ਲਓ ਜੀ ਇਹਦੀ ਜਿੰਨੀ ਸਲੋਧ ਕਰ ਲਈ ਜਿਹੜਾ ਉਹ ਨਹੀਂ ਥੋੜੀ ਹੈ ਠੀਕ ਹੈ ਜੀ ਹਾਂ ਜੀ ਬਾਕੀ ਦੋਸਤੋ ਸਲਾਹ ਦੀ ਉਹ ਕਹਿੰਦੀ ਜਿਹੜਾ ਬਹੁਤ ਸਲਾਹ ਦੇ ਜੋਰ ਹਾਂਜੀ ਹਾਂਜੀ ਸੂਰੇ ਖਾਲਾ ਦੋ ਮਗ ਤਾਂ ਦਿਖਾ ਪਿਆ ਮੇਰੇ ਵੀਰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸਵੀਰ ਜਿਹੜਾ ਹੱਕ ਮੰਦਾ ਜਰੂਰ ਕਰਿਆ ਕਰੋ ਅਡਰੈਸ ਇਹ ਕਰੀ ਵੀਰ ਦਾ ਫੇਰ ਬੋਲ ਦੇਣਾ ਪਿੰਡ ਬਲੇਰ ਤਹਿਸੀਲ ਪੱਟੀ ਜ਼ਿਲ੍ਹਾ ਸ਼੍ਰੀ ਤਰਨਤਨ ਸਾਹਿਬ ਗੁਰਸਾਹਬ ਸਿੰਘ ਨਾਮ ਵੀਰ ਦਾ ਜੋ ਜੋ ਦਸਾਏ ਨਹੀਂ ਬੋਝ ਨਹੀਂ ਗੱਲ ਗਈ ਦੇਖੋ ਇਹ ਥਾਨਕ ਡਾ ਵਧੀਆ ਗਾਣਾ ਕਰ ਲੋ ਚੱਕ ਜੀ ਵੀਰ ਜੀ ਫੋਨ ਨੰਬਰ ਆਪਣਾ ਕਰੀ ਫੇਰ ਬੋਲ ਦੋ ਫੋਨ ਨੰਬਰ ਵੀਰ ਜੀ ਹੈਗਾ 7589945482 ਠੀਕ ਹੈ ਜੀ ਹਾਂਜੀ